ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਡੇ ਇਸ ਯੂਟਿਊਬ ਚੈਨਲ ਤੇ ਸਾਡੇ ਜਿੰਨੇ ਵੀ ਇਸ ਫੈਮਿਲੀ ਦੇ ਮੈਂਬਰ ਹਨ, ਸਾਰਿਆਂ ਦਾ ਹੀ ਧੰਨਵਾਦ, ਬਹੁਤ ਬਹੁਤ ਧੰਨਵਾਦ। ਸਾਡੇ ਇਸ ਚੈਨਲ ਨੂੰ ਤੁਸੀਂ ਇੰਨਾ ਭਰਵਾਂ ਪਿਆਰ ਦਿੱਤਾ ਤੇ ਬਹੁਤ ਹੀ ਸਤਿਕਾਰ ਦਿੱਤਾ। ਸਾਡੀਆਂ ਵੀਡੀਓ ਨੂੰ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਪਿਆਰ ਦੇ ਰਹੇ ਹੋ। ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਲਾਈਵ ਕਰਦੇ ਹਾਂ। ਅੱਜ ਹੋ ਸਕਿਆ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜਵਾਬ ਸਵਾਲ ਕਰਿਓ। ਤੁਸੀਂ ਕਿੱਥੇ ਤੋਂ ਸਾਡੇ ਚੈਨਲ ਨੂੰ ਦੇਖ ਰਹੇ ਹੋ, ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ, ਜ਼ਰੂਰ ਦੱਸਿਓ। ਤੇ ਜੇਕਰ ਤੁਹਾਨੂੰ ਵੀ ਯੂਟਿਊਬ ਬਾਰੇ ਜਾਂ ਫੇਸਬੁੱਕ ਬਾਰੇ ਕੋਈ ਨੌਲੇਜ ਦੀ ਜ਼ਰੂਰਤ ਹੈ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਮੈਂ ਇੱਥੇ ਤੁਸੀਂ ਕਮੈਂਟ ਕਰਿਓ, ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਹੀ ਜਵਾਬ ਦੇਵਾਂਗਾ। ਤੇ ਜੇਕਰ ਤੁਸੀਂ ਕਿਸੇ ਵੀ ਚੀਜ਼ ਬਾਰੇ ਤੁਸੀਂ ਪੁੱਛਣਾ ਹੋਵੇ ਤਾਂ ਸਾਨੂੰ ਪੁੱਛ ਸਕਦੇ ਹੋ। ਤਾਂ ਜਿੰਨੀ ਸਾਡੇ ਕੋਲੇ ਜਿੰਨੀ ਸਾਨੂੰ ਨੌਲੇਜ ਹੈਗੀ, ਉਨੀ ਤੁਹਾਨੂੰ ਜ਼ਰੂਰ ਦੱਸਿਆ ਜਾਵੇਗਾ ਫੇਸਬੁੱਕ ਬਾਰੇ, ਯੂਟਿਊਬ ਬਾਰੇ। ਜੇਕਰ ਤੁਹਾਡਾ ਵੀ ਚੈਨਲ ਹੈਗਾ ਤਾਂ ਜ਼ਰੂਰ ਕਮੈਂਟ ਕਰ ਕਰਿਓ। ਕਮੈਂਟ ਬਾਕਸ ਦੇ ਵਿੱਚ ਆਪਣਾ ਚੈਨਲ ਦਾ ਨਾਮ ਵੀ ਦਿਓ, ਦੱਸਿਓ। ਤੇ ਅੱਜ ਮੇਰੇ ਨਾਲ ਕਰਮਜੀਤ ਸਿੰਘ ਜੀ, ਸਾਡੇ ਭਰਾ ਖਾਲਸਾ ਜੀ। ਪਹਿਲੀ ਖਾਲਸਾ, ਸਤਿ ਸ੍ਰੀ ਅਕਾਲ ਜੀ।
ਜੀ।
ਹੋਰ ਖਾਲਸਾ ਜੀ, ਕੀ ਹਾਲ ਚਾਲ?
ਹੋਰ ਜੀ, ਸਾਰੇ ਠੀਕ ਠਾਕ?
ਬਹੁਤ ਵਧੀਆ ਜੀ। ਇਹਨਾਂ ਦਾ ਚੈਨਲ ਹੈਗਾ ਜੀ ਕਰਮਜੀਤ ਸਿੰਘ, ਤੁਸੀਂ ਉਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਹਾਂਜੀ ਖਾਲਸਾ ਜੀ, ਜਿਹੜਾ ਤੁਹਾਡਾ ਚੈਨਲ ਹੈਗਾ? ਹਾਂਜੀ, ਨਵੀਂ ਤੋਂ ਨਵੀਂ ਸਟੋਰੀ, ਬਹੁਤ ਵਧੀਆ ਸਟੋਰੀਆਂ ਤੁਸੀਂ ਚੈਨਲ ਤੇ ਸੁਣ ਸਕਦੇ।
ਆਪਾਂ ਇਹੋ ਜਿਹੀਆਂ ਕਹਾਣੀਆਂ ਲੈ ਕੇ ਆਉਂਦੇ ਜੀ ਜਿਹੜੀਆਂ ਆਪਾਂ ਨੂੰ ਚੰਗੀ ਸਿੱਖਿਆ ਦੇਣ, ਆਪਣੇ ਪਰਿਵਾਰ ਨੂੰ ਚੰਗੀ ਸਿੱਖਿਆ ਦੇਣ।
ਹਾਂਜੀ।
ਤੇ ਉਸ ਤੋਂ ਆਪਾਂ ਕੁਝ ਸਿੱਖ ਸਕੀਏ।
ਤੇ ਸਾਰਿਆਂ ਨੂੰ ਹੀ ਬੇਨਤੀ ਆ, ਜੇ ਤੁਹਾਨੂੰ ਯੂਟਿਊਬ ਚੈਨਲ ਬਾਰੇ ਜਾਂ ਫੇਸਬੁੱਕ ਬਾਰੇ ਕੋਈ ਚੀਜ਼ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਤੁਹਾਨੂੰ ਉੱਥੇ ਸਵਾਲ ਜਵਾਬ ਤੁਹਾਡੇ ਨਾਲ ਹੋਊਗਾ। ਹਾਂ, ਪਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾ ਤੁਹਾਡਾ ਜ਼ਰੂਰੀ ਹੈ, ਕਿਉਂਕਿ ਫੇਰ ਹੀ ਆਪਾਂ ਗੱਲ ਅੱਗੇ ਵਧਾ ਸਕਦੇ ਹਾਂ। ਹਾਂਜੀ ਖਾਲਸਾ ਜੀ, ਤੁਸੀਂ ਨਾ ਗ੍ਰੀਨ ਸਕਰੀਨ ਔਨ ਕੀਤੀ ਹੈ, ਇਹਨੂੰ ਆਫ ਕਰ ਦਿਓ।
ਹਾਂਜੀ, ਸਹੀ ਹੈ ਜੀ।
ਹੋ ਗਈ ਜੀ।
ਹਾਂਜੀ ਹਾਂ, ਸਹੀ ਹੈ, ਕਿਉਂਕਿ ਫੰਕਸ਼ਨ ਬਹੁਤ ਹੈ, ਜਿੰਨੇ ਆਪਾਂ ਮਤਲਬ ਇਹ ਚੈੱਕ ਕਰੀ ਜਾਵਾਂਗੇ ਉਨੀ ਅੱਗੇ ਪਤਾ ਲੱਗਦਾ ਜਾਂਦਾ। ਅਤੇ ਜੇਕਰ ਤੁਸੀਂ ਵੀ ਫੇ ਯੂਟਿਊਬ ਚੈਨਲ 'ਤੇ ਜਾਂ ਫੇਸਬੁੱਕ 'ਤੇ ਕੰਮ ਕਰਦੇ ਹੋ ਤਾਂ ਜ਼ਰੂਰ ਦੱਸਿਓ ਅਤੇ ਸਾਡੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਅਤੇ ਜੇਕਰ ਤੁਸੀਂ ਇੱਥੇ ਬੈਠ ਕੇ ਗੱਲਬਾਤ ਕਰ ਹਾਂਜੀ।
ਅਸੀਂ ਜੀ ਜੇਕਰ ਜੇਕਰ ਤੁਸੀਂ ਕਈ ਵਾਰੀ ਕੋਈ ਫੇਸਬੁੱਕ ਰਿਲੇਟਡ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਕੋਈ ਯੂਟਿਊਬ ਯੂਟਿਊਬ ਦੀ ਖੈਰ ਮੈਨੂੰ ਤਾਂ ਕੋਈ ਜਾਣਕਾਰੀ ਹੈ ਨਹੀਂ ਇੰਨੀ, ਤੁਸੀਂ ਜਗਸੀਰ ਸਿੰਘ ਨਾਲ ਸੰਪਰਕ ਕਰ ਸਕਦੇ ਹੋ, ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ। ਅਤੇ ਤੁਸੀਂ ਇਹਨਾਂ ਦੀ I D 'ਤੇ ਜਾ ਕੇ ਵੀ ਸਰਚ ਕਰ ਸਕਦੇ ਹੋ ਜਗਸੀਰ ਸਿੰਘ, ਫੇਸਬੁੱਕ the I D 'ਤੇ ਜਾ ਕੇ ਜਗਸੀਰ ਸਿੰਘ, ਜਗਸੀਰ ਸਿੰਘ ਕੋਟਲੀ,
ਹਾਂਜੀ, ਨਾ ਜਗਸੀਰ ਸਿੰਘ ਹੀ ਹੈ। ਜਗਸੀਰ ਕੋਟਲੀ ਪੇਜ ਆ ਆਪਣੀ, ਜਗਸੀਰ ਕੋਟਲੀ ਪੇਜ ਆ ਜੀ ਅਤੇ ਜਗਸੀਰ ਸਿੰਘ ਪ੍ਰੋਫਾਈਲ ਹੈਗੀ ਆਪਣੀ, ਉੱਥੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਇੱਥੇ ਹੀ ਕਮੈਂਟ ਕਰਿਓ, ਕਮੈਂਟ ਦੇ ਵਿੱਚ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਉਹ ਦੱਸੀ ਜਾਊਗੀ।
ਜਗਸੀਰ ਸਿੰਘ ਦੀ I D 'ਤੇ ਜਾ।
ਪਰ ਹਾਂ, ਇੰਨਾ ਕੁ ਆ ਵੀ ਤੁਹਾਡਾ ਤੁਸੀਂ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕੀਤਾ ਹੋਣਾ ਚਾਹੀਦਾ, ਕਿਉਂਕਿ ਉਸ ਤੋਂ ਬਿਨਾਂ ਆਪਾਂ ਤੁਹਾਡੇ ਜਿਹੜੇ ਚੈਨਲ 'ਤੇ ਜਾਂ ਤੁਹਾਡੇ ਨਾਲ ਸੰਪਰਕ ਨਹੀਂ ਕਰ ਸਕਦੇ। ਜਿੰਨਾ ਚਿਰ ਆਪਾਂ ਇੱਕ ਦੂਜੇ ਨੂੰ ਜਾਣ ਪਛਾਣ ਨਹੀਂ ਹੋਊਗੀ ਤਾਂ ਉਸ ਤੋਂ ਆਪਾਂ ਗੱਲਬਾਤ ਅੱਗੇ ਨਹੀਂ ਚਲਾ ਸਕਦੇ। ਜਾਣ ਪਛਾਣ ਹੋਣੀ ਜ਼ਰੂਰੀ ਹੈ ਸਭ ਤੋਂ ਪਹਿਲਾਂ।
ਠੀਕ ਹੈ ਜੀ। ਤਾਂ ਵੀਰੋ, ਜੇ ਕਿਸੇ ਨੂੰ ਕੋਈ ਵਧੀਆ ਫੇਸਬੁੱਕ ਰਿਲੇਟਡ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਯੂਟਿਊਬ ਚੈਨਲ, ਤਾਂ ਜਗਸੀਰ ਸਿੰਘ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ
ਇੰਸਟਾ ਹੁਣ ਤਾਂ ਇੰਸਟਾਗ੍ਰਾਮ ਇੰਸਟਾਗ੍ਰਾਮ ਵੀ ਮੋਨੀਟਾਈਜ਼ ਹੋਣ ਲੱਗ ਗਏ, ਇੰਸਟਾਗ੍ਰਾਮ 'ਤੇ ਵੀ ਪੈਸੇ ਆਉਂਦੇ ਆ, ਪਰ ਉਹਦੇ 'ਤੇ ਥੋੜ੍ਹੇ ਜਿਹੇ ਫੋਲੋਅਰ ਪੰਜ ਹਜ਼ਾਰ ਹੋਣੇ ਚਾਹੀਦੇ ਆ ਤੁਹਾਡੇ। ਇਹੋ ਜਿਹੀਆਂ ਜਿਹੜੀਆਂ ਕੰਡੀਸ਼ਨਾਂ ਤੁਸੀਂ ਉਹ ਪੂਰੀਆਂ ਕਰੀਆਂ ਹੋਣੀਆਂ ਹੋਣੀਆਂ ਚਾਹੀਦੀਆਂ, ਤੁਸੀਂ ਉਹ ਤੋਂ ਵੀ ਪੈਸੇ ਕਮਾ ਸਕਦੇ ਹੋ। ਯੂਟਿਊਬ ਚੈਨਲ ਤੋਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਮਾ ਹੀ ਸਕਦੇ ਹੋ ਅਤੇ ਫੇਸਬੁੱਕ ਤੋਂ ਵੀ ਪੈਸੇ ਕਮਾ ਸਕਦੇ ਹੋ।
ਠੀਕ ਹੈ ਜੀ।
ਸਾਰਾ ਦਿਨ ਰੀਲਾਂ ਦੇਖਣ ਨਾਲੋਂ ਨਾਲੋਂ ਤਾਂ ਮੈਂ ਕਹਿੰਦਾ ਤੁਸੀਂ ਆਪ ਕੰਮ ਕਰੋ ਅਤੇ ਆਪ ਕੰਮ ਕਰਕੇ ਵਧੀਆ ਤੁਹਾਨੂੰ ਇਨਕਮ ਹੋ ਸਕਦੀ ਹੈ ਉਹਦੇ ਤੋਂ।
ਸਹੀ ਹੈ ਜੀ। ਇਹਦਾ ਨਾ ਤੁਸੀਂ ਜੀ ਇੱਕ ਮੰਨ ਲਓ ਰੱਖਿਆ ਕਰੋ ਟਾਈਮ ਯੂਟਿਊਬ 'ਤੇ ਲਾਈਵ ਆਉਣ ਦਾ, ਤੁਸੀਂ ਇੱਕ ਪੋਸਟ ਪਾਇਆ ਕਰੋ ਪਹਿਲਾਂ ਫੇਸਬੁੱਕ।
ਅਤੇ ਹਾਂਜੀ। ਹਾਂ, ਫੇਸਬੁੱਕ 'ਤੇ, ਹਾਂ ਜੀ, ਯੂਟਿਊਬ ਬਾਰੇ ਆਪਾਂ ਦੇਖਿਆ ਕਰਾਂਗੇ ਜੀ। ਆਪਾਂ ਵੈਸੇ ਤਾਂ ਅੱਜ ਮੈਂ ਵੈਸੇ ਹੀ ਲਾਈਵ ਹੋਇਆ ਸੀ ਦੋ ਮਿੰਟਾਂ ਦੇ ਲਈ, ਮੈਂ ਚਲੋ ਆਪਾਂ ਪੰਜ ਦਸ ਮਿੰਟ ਲਾਈਵ ਕਰਦੇ ਹਾਂ, ਅਤੇ ਕਿਉਂਕਿ ਇਹ 'ਤੇ ਮੇਰੇ ਤਾਂ ਵੀਡੀਓ ਨਹੀਂ ਪਈਆਂ ਕਈ ਦਿਨ ਹੋ ਗਏ, ਟਾਈਮ ਨਹੀਂ ਲੱਗਦਾ ਚਲੋ ਤੇ ਫਿਰ ਵੀ ਕਮੇਡੀ ਵੀਡੀਓ ਪਾਉਂਦੇ ਹਾਂ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਈ ਵਾਰੀ ਨਾ ਕੋਈ ਹੁੰਦਾ, ਹਰ ਇੱਕ ਬੰਦਾ ਇੱਕ ਗੱਲ ਪੁੱਛਦਾ ਵੀ ਯਾਰ ਅਸੀਂ ਬਈ ਵੀਡੀਓ ਕਿਹੋ ਜਿਹੀਆਂ ਬਣਾਈਏ। ਤਾਂ ਸਾਨੂੰ ਪਤਾ ਵੀ ਕਮੇਡੀ ਵੀਡੀਓ ਅੱਜ ਕੱਲ੍ਹ ਬਹੁਤ ਚੱਲ ਰਹੀਆਂ, ਤੁਸੀਂ ਕਮੇਡੀ ਵੀਡੀਓ ਪਾ ਸਕਦੇ ਹੋ। ਅਤੇ ਜਾਂ ਤੁਸੀਂ ਕਿਸੇ ਧਰਮ ਨਾਲ ਰਿਲੇਟਡ ਹੋ, ਉਸ ਬਾਰੇ ਜਾਣਕਾਰੀ ਦੇ ਸਕਦੇ ਹੋ। ਉਹਦੀਆਂ ਮਤਲਬ ਕਥਾ ਕਹਾਣੀਆਂ ਆਪਣੇ ਹੁੰਦੀਆਂ, ਉਹ ਕ ਕਹਾਣੀਆਂ ਤੁਸੀਂ ਉਹ ਪਾ ਸਕਦੇ ਹੋ। ਜੇ ਜ਼ਿਆਦਾਤਰ ਆਪਾਂ ਦੇਖੀਏ ਤਾਂ ਜ਼ਿਆਦਾਤਰ ਹੁਣ ਇਸ ਟਾਈਮ ਕਮੇਡੀ ਵੀਡੀਓ ਦਾ ਟਰੈਂਡਿੰਗ ਜ਼ਿਆਦਾ ਹੈ। ਕਮੇਡੀ ਵੀਡੀਓ 'ਤੇ ਗਰੋਥ ਵਧੀਆ ਜ਼ਿਆਦਾ ਹੋ ਜਾਂਦੀ ਹੈ। ਹਾਂਜੀ।
ਸਹੀ ਹੈ ਜੀ। ਜੇ ਤੁਹਾਡਾ ਕੰਟੈਂਟ ਵਧੀਆ ਰਹੂਗਾ, ਵਾਇਰਲ ਹੋਊਗਾ, ਤਾਂ ਦੇਖੋ ਇਹ ਨਹੀਂ ਕਹਿੰਦੇ ਪਹਿਲੇ 'ਚ ਹੀ ਪੈਸੇ ਆਉਣ ਲੱਗ ਜਾਣਗੇ। ਸ਼ੁਰੂਆਤ ਆ, ਕ- ਕੁਝ ਤੁਹਾਨੂੰ ਤੁਹਾਡੇ ਤੋਂ ਗਲਤੀਆਂ ਵੀ ਹੋਣਗੀਆਂ, ਪੇਜ ਖਰਾਬ ਵੀ ਹੋਣਗੇ, ਠੀਕ ਹੈ, ਤਾਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਊਗਾ। ਪਰ ਇਹ ਹੈ ਵੀ ਹੌਲੀ ਹੌਲੀ ਤੁਸੀਂ ਜਿਵੇਂ ਕੰਮ ਕਰਦੇ ਜਾਓਗੇ, ਸਿੱਖਦੇ ਜਾਓਗੇ, ਅਤੇ ਤੁਹਾਡਾ ਵੀ ਪੇਜ ਮੋਨੋਟਾਈਜ਼ ਹੋ ਜਾਊਗਾ, ਫਿਰ ਤੁਹਾਨੂੰ ਵੀ ਅਰਨਿੰਗ ਆਉਣੀ ਸ਼ੁਰੂ ਹੋ ਜਾਊਗੀ। ਕਿਉਂਕਿ ਜਿੰਨੇ ਤੱਕ ਆਪਾਂ ਕਿਸੇ ਚੀਜ਼ ਦੀ ਗਹਿਰਾਈ 'ਚ ਨਹੀਂ ਜਾਂਦੇ ਨਾ, ਇੰਨੇ ਤੱਕ ਆਪਾਂ ਨੂੰ ਕੁਝ ਪਤਾ ਵੀ ਨਹੀਂ ਲੱਗਦਾ।
ਹਾਂਜੀ।
ਕਈ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਫੇਸਬੁੱਕ 'ਤੇ ਜਾਂ ਯੂਟਿਊਬ 'ਤੇ ਪੈਸੇ ਆਉਂਦੇ ਆ ਜਾਂ ਇੰਸਟਾਗ੍ਰਾਮ 'ਤੇ ਪੈਸੇ ਆਉਂਦੇ ਆ। ਕਈ ਬਹੁਤ ਸਾਰੇ ਲੋਕ ਆਪਣੇ ਪੰਜਾਬ ਦੇ, ਅਤੇ ਪੰਜਾਬੀਆਂ ਕੋਲ ਤਾਂ ਕੰਟੈਂਟ ਇੰਨਾ ਜ਼ਿਆਦਾ ਗਾ, ਜੇਕਰ ਉਹ ਸਹੀ ਢੰਗ ਨਾਲ ਸੋਸ਼ਲ ਮੀਡੀਆ 'ਤੇ ਕੰਮ ਕਰਨ ਤਾਂ ਬਹੁਤ ਰੁਪਈਆ ਕਮਾ ਸਕਦੇ ਆ।
ਹੋਰ ਵੀ। ਹਾਂ।
ਪੰਜਾਬੀਆਂ ਕੋਲ ਸਭ ਤੋਂ ਜ਼ਿਆਦਾ ਕੰਟੈਂਟ ਆ ਪੂਰੇ ਇੰਡੀਆ 'ਚ। ਜੇ ਕੋਈ ਵਧੀਆ ਕੰਟੈਂਟ ਬਣਾ ਸਕਦਾ ਤਾਂ ਪੰਜਾਬੀ ਬਣਾ ਸਕਦੇ ਆ। ਗੱਲ ਕਰੋ ਉਹ ਹੁਣ ਜ਼ਿਆਦਾ ਮੈਂ ਕਹਿੰਦਾ ਵੀ ਉਹਨਾਂ ਕੋਲ ਅਧੂਰਾ ਗਿਆਨ ਆ ਅਤੇ ਜਾਂ ਇਹ ਕਹਿ ਲਾ ਵੀ ਇੰਟਰਸਟ ਨਹੀਂ ਹੈਗੇ।
ਹਾਂਜੀ। ਜ਼ਿਆਦਾ ਨਾ ਲੋਕ ਜ਼ਿਆਦਾ ਮਤਲਬ ਦੇਖ ਕੇ ਰਾਜੀ ਹੈ ਵੀ ਆਹ ਅਸੀਂ ਕਮੇਡੀ ਵੀਡੀਓ ਦੇਖਣੀ ਹੈ ਜੀ, ਬਸ ਉਹਦੇ 'ਤੇ ਥੋੜ੍ਹਾ ਟਾਈਮ ਬਰਬਾਦ ਕਰਦੇ ਲੋਕ।
ਹਾਂਜੀ ਹਾਂਜੀ।
ਆਪ ਆਪ ਨਹੀਂ ਮਤਲਬ ਜ਼ਿਆਦਾ ਬਣਾਉਣ ਦੇ ਇੱਛੁਕ ਵੀ ਅਸੀਂ ਕੰਮ ਕਰੋਗੇ ਤਾਂ ਕੰਮ ਕਰਨ ਦੇ ਨਾਲ ਮਿਹਨਤ ਤਾਂ ਜ਼ਰੂਰੀ ਹੈ। ਦੇਖੋ, ਮਿਹਨਤ ਹਰ ਇੱਕ ਦੇ ਵਿੱਚ, ਕੋਈ ਵੀ ਕੰਮ ਕਰੋ ਤਾਂ ਮਿਹਨਤ ਥੋੜ੍ਹੀ ਮੋਟੀ ਲੱਗਦੀ ਹੈ, ਫਿਰ ਜਾ ਕੇ ਤੁਹਾਨੂੰ ਸਫਲਤਾ ਵੀ ਮਿਲਦੀ ਹੈ, ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ। ਆਪਾਂ ਨਾ ਆਪਾਂ ਇੱਕ ਕੰਮ ਕਰਾਂਗੇ ਜੀ, ਆਪਾਂ ਕੱਲ੍ਹ ਨੂੰ ਯੂਟਿਊਬ 'ਤੇ ਲਾਈਵ ਆਵਾਂਗੇ ਅਤੇ ਸਭ ਤੋਂ ਪਹਿਲਾਂ ਆਪਾਂ ਕੱਲ੍ਹ ਨੂੰ ਫੇਸਬੁੱਕ ਪੇਜ 'ਤੇ ਵੀ ਆਪਾਂ ਇਹਦਾ ਲਿੰਕ ਪਾਵਾਂਗੇ ਕਿ ਇੰਨੇ ਵਜੇ ਆਪਾਂ ਲਾਈਵ ਕਰਨਾ।
ਹਾਂ। ਹਾਂ।
ਉਹ ਚੀਜ਼ ਤਾਂ ਥੋੜ੍ਹਾ ਜਿਹਾ ਬੰਦੇ ਵੱਧ ਜੁੜ ਜਾਂਦੇ ਆ ਅਤੇ ਕਿਉਂਕਿ ਪਹਿਲਾ ਦਿਨ ਅੱਜ, ਪਹਿਲੀ ਵਾਰ ਲਾਈਵ ਕੀਤਾ।
ਹਾਂਜੀ। ਹੂੰ। ਹਾਂਜੀ ਹਾਂਜੀ।
ਹਾਂ, ਅਤੇ ਚਲੋ ਜਿੰਨੇ ਵੀ ਵੀਰ ਦੇਖ ਰਹੇ ਹੋਣ ਜਾਂ ਜਿਹੜੇ ਬਾਅਦ 'ਚੋਂ ਦੇਖਣਗੇ, ਤਾਂ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕੋਨ ਦਾ ਤੁਸੀਂ ਬਟਨ ਦਬਾਉਣਾ, ਤਾਂ ਕਿ ਤੁਹਾਡੇ ਕੋਲ ਜਿਹੜਾ ਵੀ ਸਾਡਾ ਨਵਾਂ ਕੰਟੈਂਟ ਹੋਊਗਾ, ਕੋਈ ਨਵੀਂ ਕਹਾਣੀ ਹੋਊਗੀ ਜਾਂ ਨਵੀਂ ਇਨਫੋਰਮੇਸ਼ਨ ਹੋਊਗੀ, ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਜਾਵੇ, ਤਾਂ ਕਿ ਤੁਸੀਂ ਪੂਰਾ ਪੂਰਾ ਲਾਹਾ ਲੈ ਸਕੋ ਅਤੇ ਤੁਸੀਂ ਅੱਗੇ ਵਧੋ।
ਸਬਸਕ੍ਰਾਈਬ ਕਰੋ। ਹਾਂਜੀ। ਹਾਂਜੀ ਹਾਂਜੀ।
ਹਾਂਜੀ, ਸਭ ਤੋਂ ਵੱਡੀ ਗੱਲ ਹੈ ਜੀ ਮਤਲਬ ਬੋਲਣਾ। ਇਹਦੇ ਤੇ ਕੀ ਹੈ, ਜਦੋਂ ਆਪਾਂ ਗੱਲਬਾਤ ਕਰਨੀ ਆਪਾਂ ਸਿੱਖ ਸਕਦੇ ਹਾਂ ਦੂਜੇ ਨਾਲ। ਹਰ ਇੱਕ ਨੂੰ ਹੁੰਦਾ ਵੀ ਬੋਲਣਾ ਬੱਲਿਓ ਬਹੁਤ ਜ਼ਿਆਦਾ ਉਹ ਹੁੰਦਾ ਵੀ ਆਪਾਂ ਤੋਂ ਸਭ ਤੋਂ ਬੋਲਿਆ ਨਹੀਂ ਜਾਂਦਾ। ਕਈ ਭਰਾਵਾਂ ਦਾ ਹੁੰਦਾ, ਮੈਨੂੰ ਬਹੁਤ ਕਮੈਂਟ ਆਉਂਦੇ ਆ ਜਾਂ ਵੈਸੇ ਦੱਸਦੇ ਵੀ ਆ ਲੋਕ, ਯਾਰ ਸਾਨੂੰ ਬੋਲਣਾ ਬਹੁਤ ਔਖਾ ਲੱਗਦਾ ਵੀ ਇਸ ਤਰ੍ਹਾਂ ਲਾਈਵ ਦੇ ਵਿੱਚ ਆਪਾਂ ਗੱਲਬਾਤ ਕਰਨੀ ਤਾਂ ਸਾਨੂੰ ਬਹੁਤ ਔਖਾ ਲੱਗਦਾ ਵੀ ਅਸੀਂ ਕਿਸੇ ਸਾਹਮਣੇ ਇਸ ਤਰ੍ਹਾਂ ਗੱਲਬਾਤ ਨਹੀਂ ਕਰ ਸਕਦੇ। ਤਾਂ ਸਭ ਤੋਂ ਵੱਡੀ ਗੱਲ ਹੈ ਆਪਦੀ ਸੰਗ ਹੈ ਜਿਹੜੀ ਇਸ ਤਰ੍ਹਾਂ ਦੀ, ਤੁਸੀਂ ਉਹਨੂੰ ਛੱਡਣਾ, ਫਿਰ ਤੁਸੀਂ ਇਹਦੇ ਕੰਮ ਕਰ ਸਕਦੇ ਹੋ। ਤੁਸੀਂ ਕਦੋਂ ਵੀ ਕੰਮ ਕਰੋ, ਕੰਮ ਕਰਕੇ ਮਿਹਨਤ ਕਰੋ, ਤੁਹਾਨੂੰ ਇਹਦੇ ਵੀ ਇਨਕਮ ਵਧੀਆ ਹੋ ਸਕਦੀ ਹੈ। ਹਾਂਜੀ, ਫਿਰ ਆਪਾਂ ਕੱਲ੍ਹ ਫਿਰ ਦੁਬਾਰਾ ਲਾਈਵ ਕਰਾਂਗੇ। ਅੱਜ ਦਸ ਕੁ ਮਿੰਟਾਂ ਦਾ ਲਾਈਵ ਹੋ ਚੁੱਕਿਆ ਤੇ ਕੱਲ੍ਹ ਨੂੰ ਆਪਾਂ ਫੇਸਬੁੱਕ 'ਤੇ ਪੋਸਟ ਪਾ ਕੇ ਤੇ ਜੋ ਵੀ ਟਾਈਮ ਰੱਖਿਆ ਤੇ ਆਪਾਂ ਉਸ ਟਾਈਮ 'ਤੇ ਲਾਈਵ ਹੋਵਾਂਗੇ। ਠੀਕ ਹੈ ਜੀ ਖਾਲਸਾ ਜੀ।
ਹਾਂਜੀ ਹਾਂਜੀ, ਕੱਲ੍ਹ ਨੂੰ ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।